ਆਇਓ ਵੀ, ਆਜੋ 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 ਆਜੋ। ਕੀ ਹਾਲ ਚਾਲ ਹੈ? ਹੂੰ ਆ ਜਾ ਫਿਰ, ਗੱਲ ਤਾਂ ਸੁਣੋ ਰੇ। ਉਰੇ ਦਾ ਉਰੇ ਆ, ਉਰੇ ਆ। ਕਿਵੇਂ ਆ? ਹੂੰ ਠੀਕ ਆ ਤੁਸੀਂ? ਯਾਰ ਸੌਰੀ ਯਾਰ ਬਾਈ, ਲੇਟ ਹੋ ਗਿਆ ਮੈਂ ਅੱਜ। ਆਇਓ, ਦੂਜੇ ਬਾਈ ਕਿੱਥੇ ਆਪਣੇ? ਹੂੰ ਦੂਜੇ ਕਿੱਥੇ ਆ ਦੱਸੋ ਯਾਰ। ਓਏ ਰਾਤ ਮੀਂਹ ਆ ਗਿਆ ਯਾਰ, ਮੈਂ ਸੁੱਖ ਹੋਵੇ ਹਨਾ।
ਨਹੀਂ ਨਹੀਂ, ਸਹੀ ਹੈ।
ਮੀਂਹ ਆ ਗਿਆ ਰਾਤ, ਸੁੱਖ ਹੋਵੇ ਯਾਰ, ਮੈਂ ਪਾਣੀ ਨਾ ਪੈ ਗਿਆ ਹੋਵੇ ਬੱਚਿਆਂ ਨੂੰ। ਆਇਆ ਤੂੰ ਵੀ ਆਇਆ ਨਾ ਬੱਚਾ ਹੈ।
ਇੰਨਾ ਤਾਂ ਨਹੀਂ ਆਇਆ।
ਬੱਲੇ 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 ਸ਼ੇਰੇ ਬੱਲੇ, ਆਇਆ ਵੀ ਆ ਜਾ ਜਵਾਨਾ, ਆ ਜਾ ਆ ਜਾ।
ਲੋ ਜੀ।
ਓਏ ਮੈਂ ਤਾਂ ਤੂੰ ਦਿਲ ਹੀ ਕੱਢਤਾ ਸੀ, ਤੈਨੂੰ ਭਾਲਦਾ ਫਿਰਦਾ ਸੀ ਮੈਂ, ਕਿੱਧਰ ਗਿਆ ਯਾਰ ਇੱਕ ਮੁੰਡਾ ਆਪਣਾ ਹੈ ਬਾਈ। ਰੋਕ ਲੈ ਕਰੀ ਚਲਾਤੀ ਉਹ ਬਾਈ।
ਹੂੰ।
ਸੁਨੇਹਾ ਆਪਣਾ ਇਹੀ ਹਰ ਵੀਡੀਓ 'ਚ ਹੁੰਦਾ, ਬੇਜ਼ਬਾਨ ਆ ਇਹ ਹਨਾ, ਬੱਚੇ ਆ। ਹਾਂ ਹਾਂ ਪਾਉਣੇ ਪਾਉਣੇ ਆ। ਆਹ ਵੇਖੋ, ਆਹ ਬੱਚਾ ਤਾਂ ਜ਼ਿਆਦਾ ਹੀ ਛੋਟਾ ਤੇ ਜ਼ਿਆਦਾ ਹੀ ਇਹ ਚਾਂਭਲਿਆ ਹੋਇਆ ਬੱਚਾ ਸਾਡਾ। ਇਹ ਹੁਣ ਲੜਨ ਲੱਗ ਜਾਂਦਾ ਵੀ ਜਦੋਂ ਆਉਣੇ ਆ ਹਨਾ, ਵੀ ਲਿਆ ਵੀ ਕਰਾ ਜਲਦੀ ਕਰ, ਮੈਨੂੰ ਗੱਲ ਤਾਂ ਕਰ ਲੈਂਦਾ ਕਰ, ਕੋਈ ਸੁਣ ਲਈਦੀ ਹੁੰਦੀ ਕਿਸੇ ਦੀ, ਤੂੰ ਗੱਲ ਹੀ ਨਹੀਂ ਸੁਣਦਾ, ਆਪਦੀਆਂ ਹੀ ਦੱਬੀ ਹੋਣਾ ਹੈ। ਤਾਂ ਬਈ ਆਪਣਾ ਸੁਨੇਹਾ ਹੁੰਦਾ ਹਰ ਵੀਡੀਓ 'ਚ ਇਹੀ, ਬੇਜ਼ਬਾਨ ਆ ਇਹ, ਹੈਲਪ ਕਰਿਆ ਕਰੋ ਇਹਨਾਂ ਦੀ ਜਿੰਨੇ ਜੋਗੇ ਹੈਗੇ ਆ ਹਨਾ। ਤਾਂ ਬਸ ਲੱਗੇ ਹੋਏ ਆ ਹੌਲੀ ਹੌਲੀ, ਚਾਰ ਭਰਾ ਜੁੜ ਜਾਂਦੇ ਨਾਲ ਡੇਲੀ, ਕਦੇ ਇੱਕ ਜੁੜ ਗਿਆ, ਕਦੇ ਦੋ ਜੁੜ ਗਿਆ। ਅੱਜ ਨਵੇਂ ਮੁੰਡੇ ਆਏ ਆ ਤੇ ਕਹਿੰਦੇ ਬਈ ਅੱਜ ਅਸੀਂ ਚੱਲਦੇ ਆ, ਤੇ ਟੀਮ ਸਾਡੀ ਹੌਲੀ ਹੌਲੀ ਹੁੰਦੀ ਜਾਂਦੀ ਹੈ ਵੱਡੀ। ਤਾਂ ਤੁਹਾਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ। ਬਾਕੀ ਦੂਸਰੀ ਗੱਲ, ਤੁਸੀਂ ਵੀ ਆਪਣਾ ਉਰੇ ਆ, ਉਰੇ ਆ, ਕੁੰਡਾ ਸਾਫ਼ ਕਰ ਲਈਏ।
ਉਧਰ ਚੱਲੋ, ਉਧਰ ਚੱਲੋ, ਉਧਰ ਚੱਲੋ, ਦੁੱਧੂ ਪੀ ਲਓ, ਦੁੱਧੂ।
ਤੇ ਤੁਹਾਨੂੰ ਵੀ ਇਹੀ ਸੁਨੇਹਾ ਹਨਾ, ਤੁਸੀਂ ਵੀ ਮੇਰਾ ਪਰਿਵਾਰ ਬਹੁਤ ਵੱਡਾ, ਹੁਣ ਤਾਂ ਪਰਿਵਾਰ ਹੀ ਬਣ ਗਏ, ਹਰ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ, ਸਾਂਝੀ ਕਰ ਲੈਂਦੇ। ਤਾਂ ਬਈ ਇੱਕ ਹਰ ਵੀਡੀਓ 'ਚ ਜਿਵੇਂ ਮੈਂ ਸੁਨੇਹਾ ਦਿੰਦਾ ਤੁਹਾਨੂੰ ਕਿ ਬਈ ਆਪਣਾ YouTube ਤੇ ਚੈਨਲ ਬਣਿਆ ਇੱਕ ਆਸ ਦੀ ਕਿਰਨ ਬਈ, ਹਾਂ ਤੇ ਬਈ ਸਾਰੇ ਜਣੇ ਜਾ ਕੇ ਸਬਸਕ੍ਰਾਈਬ ਕਰੋ ਚੈਨਲ ਨੂੰ, ਤਾਂ ਵੀਡੀਓ ਵੱਡੀਆਂ ਉਹਦੇ ਤੇ ਵੇਖਿਆ ਕਰੋ, ਸਾਰੀਆਂ ਵੱਡੀਆਂ ਵੀਡੀਓ ਮੈਂ ਉਹਦੇ ਤੇ ਪਾਉਣਾ ਹੁੰਦਾ ਜੀ, ਕਿਉਂਕਿ ਬਈ ਸਾਡਾ ਕੰਮ ਤੇ ਮੇਰੇ ਬਹੁਤ ਅਸਰ ਪੈ ਗਿਆ ਇਸ ਚੀਜ਼ ਦਾ ਵੀ ਇਹ ਤਾਂ ਵੀਡੀਓ ਪਾਉਂਦਾ ਜੀ, ਇਹ ਤਾਂ ਹੱਥ ਲਾਉਂਦਾ ਕੁੱਤਿਆਂ ਨੂੰ ਹਨਾ।
ਹਾਂ, ਤੁਸੀਂ ਵੀ ਆ ਗਏ। ਹੂੰ।
ਤਾਂ ਲੋਕਾਂ ਦਾ ਤੁਹਾਨੂੰ ਪਤਾ ਅੱਜ ਕੱਲ੍ਹ ਦਿਮਾਗ ਕਿਹੋ ਜਿਹਾ, ਤਾਂ ਆਪਾਂ ਚੁੱਪ ਕਰਕੇ ਲੱਗੇ ਹੋਏ ਆ ਜੀ। ਪਰ ਤੁਹਾਨੂੰ ਅਪੀਲ ਹੈ ਮੇਰੀ ਇਹੀ ਵੀ ਸਪੋਰਟ ਕਰੋ ਸਾਨੂੰ, ਬਹੁਤ ਸਪੋਰਟ ਦੀ ਜ਼ਰੂਰਤ ਹੈ ਤੁਹਾਡੀ ਦੀ। YouTube 'ਤੇ ਚੈਨਲ ਹੈਗਾ ਇੱਕ ਆਸ ਦੀ ਕਿਰਨ, ਤਾਂ ਸਾਰੇ ਜਣੇ ਜਾ ਕੇ ਬਈ ਉਹ 'ਤੇ ਸਬਸਕ੍ਰਾਈਬ ਕਰੋ ਤੇ ਉਹਦੇ 'ਤੇ ਵੀਡੀਓ ਦੇਖਿਆ ਕਰੋ ਜ਼ਿਆਦਾਤਰ। ਆ ਜਾ ਆ ਜਾ, ਨਹੀਂ ਮਾਰਿਆ ਨਹੀਂ ਮਾਰਿਆ ਨਹੀਂ, ਆਇਓ। ਤਾਂ ਬਸ ਬੇਜ਼ਬਾਨ ਆ ਬਈ, ਇਹਨਾਂ ਦੀ ਹੈਲਪ ਕਰਿਆ ਕਰੋ, ਕਿਉਂਕਿ ਇਹਨਾਂ ਦਾ ਕੋਈ ਨਹੀਂ ਗਾ, ਠੀਕ ਆ। ਬਹੁਤ ਘੱਟ ਲੋਕ ਆ ਆਪਣੇ ਪਿੰਡਾਂ 'ਚ ਵੀ, ਸ਼ਹਿਰਾਂ 'ਚ ਤਾਂ ਚਲੋ ਹੈਗੇ ਆ ਹਜੇ, ਫਿਰ ਵੀ ਇਹਨਾਂ ਚੀਜ਼ਾਂ 'ਤੇ ਕਰਦੇ ਆ ਯਕੀਨ ਹਨਾ। ਵੀ ਇਹ ਜਿਹੜਾ ਬਈ ਪਤਾ ਨਹੀਂ ਪੁੰਨ ਤੁਹਾਨੂੰ ਕਿੱਥੇ ਤਾਰ ਜੇ ਇਹ।
ਜਿਹੜਾ ਇਹਨਾਂ ਦਾ ਕੀਤਾ ਹੋਇਆ। ਜਿਹੜਾ ਤੁਸੀਂ ਕਿਸੇ ਬੰਦੇ ਦਾ ਕਰੋਗੇ ਤਾਂ ਬਾਈ ਉਹ ਤੁਹਾਡਾ ਇੱਕ ਟਾਈਮ ਬੇਕਾਰ ਹੋ ਸਕਦਾ, ਪਰ ਜਿਹੜਾ ਤੁਸੀਂ ਇਹਨਾਂ ਦੀ ਹੈਲਪ ਕਰਤੀ ਜਾਂ ਇਹਨਾਂ ਦਾ ਢਿੱਡ ਭਰਤਾ ਭੁੱਖਾਂ ਦਾ, ਇਹ ਬਈ ਤੁਹਾਡਾ ਕਿਤੇ ਮੰਨ ਕੇ ਚਲੋ ਐ ਨਹੀਂ ਹੁੰਦਾ ਵੀ ਤੁਹਾਡਾ ਨੁਕਸਾਨ ਹੋ ਜਾਊਗਾ ਕੋਈ, ਹੈ ਨਾ, ਵੀ ਜਾਂ ਤੁਹਾਨੂੰ ਇਹਦਾ ਫਲ ਨਾ ਮਿਲੇ, ਇਹਦਾ ਫਲ ਜ਼ਰੂਰ ਮਿਲੂਗਾ। ਤਾਂ ਬਸ ਇੱਕ ਬਈ ਫੀਡ ਸਾਡੇ ਕੋਲੇ ਖਤਮ ਹੋ ਰਹੀ ਹੈ ਤੇ ਇੱਕ ਦੋ ਦਿਨਾਂ 'ਚ ਸਾਡਾ ਕਰਕੇ ਦਿਓ ਇੰਤਜ਼ਾਮ। ਵੈਸੇ ਤਾਂ ਇੱਕ ਭਰਾ ਦਾ ਫੋਨ ਆਇਆ ਸੀਗਾ, ਭੈਣ ਨੇ ਭੇਜੀ ਆ, ਆਇਆ ਇੱਕ ਸਾਨੂੰ ਪੈਕੇਟ ਆਇਆ ਫੀਡ ਦਾ, ਉਹ ਸਾਨੂੰ ਤੀਜੇ ਦਿਨੋਂ ਮਿਲੀ ਹੈ। ਤੇ ਦੂਜੀ ਗੱਲ ਇਹ ਹੈ ਬਈ ਜਿਹਨੇ ਫੀਡ ਭੇਜਣੀ ਹੋਵੇ ਨਾ, ਉਹ ਇੱਕ ਵਾਰੀ ਫੋਨ 'ਤੇ ਗੱਲ ਜ਼ਰੂਰ ਕਰ ਲਿਆ ਕਰੋ, ਕਿਉਂਕਿ ਇੱਕ ਭੈਣ ਨੇ ਫੀਡ ਦੇ ਮੰਨ ਕੇ ਚਲੋ ਭੇਜੀ ਸੀ ਆਪਾਂ ਨੂੰ, ਤਾਂ ਉਹਨੇ ਵਿਚਾਰੀ ਨੇ ਮੈਨੂੰ ਪੁੱਛਿਆ ਨਹੀਂ ਗਾ, ਮੇਰਾ ਉਹ ਸਾਰਾ ਐਡਰੈਸ ਚੱਕ ਕੇ ਉਹਨਾਂ ਨੇ ਕਰ ਤਾਂ ਦਿੱਤੀ ਔਡਰ, ਪਰ ਉਹ ਮੈਨੂੰ ਲੱਗਦਾ ਵੀ ਮੈਂ ਉਹ ਪੈਕੇਟ ਪਿੱਛੇ ਮੈਨੂੰ ਲੱਗਦਾ ਮੈਂ ਤਿੰਨ ਚਾਰ ਦਿਨ ਮੇਰੇ ਖਰਾਬ ਹੋਏ ਉਹਨੂੰ ਲੈਣ ਪਿੱਛੇ। ਭੈਣ ਕਹਿੰਦੀ ਵੀਰੇ ਮੇਰੇ ਪੈਸੇ ਲੱਗੇ ਜਾਣਗੇ ਐਵੇਂ, ਪੰਜ ਸੌ ਵੀਹ ਰੁਪਏ ਲੱਗੇ ਭੈਣ ਕਹਿੰਦੀ ਮੇਰੇ ਤੇ, ਬਈ ਉਹਨੂੰ ਭਾਲ ਉਹਨੂੰ। ਤੇ ਚਲੋ ਉਸ ਭੈਣ ਦਾ ਵੀ ਧੰਨਵਾਦ ਹੈ ਨਾ। ਬੂੰਦ ਬੂੰਦ ਨਾਲ ਦਰਿਆ ਬਣ ਜਾਂਦਾ, ਦਰਿਆ ਭਰ ਜਾਂਦਾ ਹੈ ਨਾ। ਤਾਂ ਆਪਾਂ ਵੀ YouTube ਸਾਡਾ ਕਾਇਮ ਕਰ ਦਿਓ, ਸਾਡਾ ਸੁਪਨਾ ਬਹੁਤ ਵੱਡਾ ਵੀ ਅਸੀਂ ਇਹਨਾਂ ਵਾਸਤੇ ਕੁਛ ਨਾ ਕੁਛ। ਤਾਂ ਜਿਹੜਾ ਨੂੰ ਮੈਂ ਇੱਕ ਵਾਰੀ ਇੱਕ ਵੀਡੀਓ 'ਚ ਕਿਹਾ ਸੀਗਾ ਬਈ, ਮੈਂ ਕਿਹਾ ਨਾ ਮੇਰਾ ਜੀ ਐਂ ਕਰਦਾ ਵੀ ਜੇ ਮੈਂ ਮੇਰੇ ਅੱਲੇ ਪੱਲੇ ਕੁਛ ਹੋਵੇ ਨਾ ਤੇ ਮੈਂ ਸਾਰਿਆਂ ਨੂੰ ਗੋਦ ਲੈ ਲਾਂ, ਹੈ ਨਾ। ਤਾਂ ਸਾਡਾ YouTube ਕਰੋ ਜੀ ਤਕੜਾ, ਤੁਸੀਂ ਸਾਰੇ ਜਣੇ YouTube 'ਤੇ ਆਓ ਤੇ ਇੱਕ ਆਸ ਦੀ ਕਿਰਨ ਨਾਮ ਤੋਂ ਚੈਨਲ ਹੈਗਾ ਆਪਣਾ, ਇੱਕ ਆਸ ਦੀ ਕਿਰਨ। ਬਾਕੀ ਬਾਇਓ 'ਚ ਲਿੰਕ ਵੀ ਹੈਗਾ ਇੰਸਟਾ ਦੇ, ਤਾਂ ਸਾਰੇ ਜਣੇ ਆ ਜਾਓ ਜੀ। ਤਾਂ ਚਲੋ ਚੱਲ ਗਏ ਅਗਲੇ ਕੋਲੇ ਬਈ, ਚਲੋ।